ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਵਾਲੀਆਂ, ਠੀਕ ਹੈ ਜੀ, ਜ਼ਿਲ੍ਹਾ ਸੰਗਰੂਰ ਪੈ ਜਾਂਦਾ। ਵੈਸੇ ਬਰਨਾਲੇ ਤੋਂ 13 ਕਿਲੋਮੀਟਰ ਨੇੜੇ ਆ ਬਰਨਾਲੇ ਦੇ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ। ਤਿੰਨੇ ਗੱਭਣਾਂ ਗਾਵਾਂ ਭਰਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਨਵਦੀਪ ਹੈ ਜੀ, ਪਿੰਡ ਵਾਲੀਆਂ, ਨੇੜੇ ਧਨੌਲਾ, ਬਰਨਾਲਾ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕਿੰਨੇ ਨਗ ਪਊਗਾ ਜੀ?
ਆਪਣੇ ਕੋਲੇ ਤਿੰਨ ਗਾਵਾਂ ਨੇ, ਤਿੰਨੇ ਗੱਭਣਾਂ ਨੇ, ਸੂਣ ਵਾਲੀਆਂ ਜੀ।
ਠੀਕ ਹੈ ਜੀ।
5 ਤੋਂ 7 ਦਿਨਾਂ ਦੀ ਕੱਚੀਆਂ ਨੇ ਸਾਰੀਆਂ ਜੀ।
ਠੀਕ ਹੈ ਜੀ, ਪਹਿਲੀ ਗਾਂ ਦੀ ਡਿਟੇਲ ਦੱਸੋ ਜੀ।
ਇਹ ਜਰਸੀ ਹੈ ਜੀ।
ਹਾਂਜੀ।
ਜਰਸੀ ਨਸਲ ਚ ਪੈ ਜਾਂਦੀ ਹੈ ਜੀ।
ਹਾਂਜੀ।
ਹਾਂ ਜੀ, ਫੇਸ ਕੁਆਲਿਟੀ ਦਿਖਾ ਦਿਓ ਗਾਂ ਦੀ।
ਤੇ ਨੰਬਰ ਦੱਸ ਦਿਓ ਭਰਾ ਪਹਿਲਾਂ।
ਮੋਬਾਈਲ ਨੰਬਰ ਆ 8360329597 ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਭਰਾ।
ਜਰਸੀ ਨਸਲ ਚ ਪੈ ਜਾਂਦੀ ਹੈ ਜੀ।
ਠੀਕ ਹੈ ਜੀ।
ਕੰਨ ਛੋਟਾ, ਪਿਓਰ ਜਰਸੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ।
ਤੋਰ ਕੇ ਦਿਖਾ।
ਲਓ ਭਰਾ, ਬਾਈ ਕੋਲ ਤਿੰਨੇ ਗੱਭਣਾਂ, ਤਿੰਨੇ ਸੂਣ ਵਾਲੀਆਂ। ਠੀਕ ਹੈ ਜੀ, 5-7 ਦਿਨ ਰਹਿੰਦੇ ਆ, ਬਾਈ ਨੇ ਦੱਸ ਦਿੱਤਾ। ਤੋਰਾ ਤਾਰਾ ਦੇਖ ਸਕਦੇ ਹੋ, ਲੇਵਾ ਅਡਰ ਕੁਆਲਿਟੀ ਬਹੁਤ ਸੋਹਣੀ ਆ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਮੋੜ ਲਓ ਜੀ, ਮੋੜ ਲਓ। ਫੇਸ ਕੁਆਲਿਟੀ, ਬਿਊਟੀ ਬਹੁਤ ਸੋਹਣੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਠੀਕ ਹੈ ਜੀ, ਬੰਨ੍ਹ ਦਿਓ।
ਲਓ ਜੀ, ਅਡਰ ਦਿਖਾ ਦਿਓ ਜੀ।
ਹਾਂਜੀ ਹਾਂਜੀ, ਅਡਰ ਦਿਖਾਈ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ।
ਬਾਕੀ ਠੰਡੀ ਸੀਲ ਆ ਜੀ, ਕੋਈ ਗਰਮ ਨਹੀਂ।
ਠੀਕ ਹੈ ਜੀ।
ਕੋਈ ਘਰੇਲੂ ਬੰਦੇ ਨੇ, ਕੋਈ ਵੀ ਜਿਵੇਂ ਮਰਜ਼ੀ ਚੋਈ ਚੱਲੋ ਜੀ।
ਠੀਕ ਹੈ ਜੀ, ਠੰਡੀ ਸੀਲ ਆ ਜੀ।
ਹਾਂਜੀ ਜਮਾ।
ਹਾਂਜੀ ਬਾਈ ਜੀ, ਰੇਟ ਜਾਇਜ਼ ਜਿਹਾ ਦੱਸੋ ਜੀ ਇਹਦਾ।
ਰੇਟ ਇਹਦਾ 46,000 ਰੁਪਈਆ ਜੀ।
ਠੀਕ ਹੈ, ਮਾਣ ਤਾਣ ਹੋ ਜੂ ਜੀ ਮਾੜਾ ਮੋਟਾ?
ਹੋ ਜੂਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਦੇਖ ਸਕਦੇ ਹੋ, ਠੰਡੀ ਸੀਲ ਬਾਈ ਨੇ ਦੱਸਤਾ, ਬਹੁਤ ਸਮੀ ਪਲੀ ਬੱਸੀ ਆ। ਠੀਕ ਹੈ ਜੀ।
ਹਾਂਜੀ, ਅੱਗੇ 2 ਨੰਬਰ ਆ ਜੀ।
ਹਾਂਜੀ।
ਇਹ ਪਹਿਲਾ ਸੂਆ ਸੂਣ ਵਾਲੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਹਿਲਾ ਸੂਆ ਸੂਣ ਵਾਲੀ ਆ ਤੇ ਠੀਕ ਹੈ ਜੀ।
ਦੰਦੋਂ ਚਾਰ ਦੰਦ ਆ ਜੀ।
ਤੇ ਕਿੰਨੇ ਦਿਨ ਬਾਕੀ ਇਹਦੇ?
ਇਹ 5-7 ਦਿਨ ਲੈ ਜੂ, ਹਫਤੇ ਦੇ ਅੰਦਰ ਅੰਦਰ ਸੂ ਪੈਣੀ ਹੈ, 5 ਕੁ ਦਿਨ ਰਹਿੰਦੇ ਨੇ ਜੀ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ।
ਮਾਲਕਾਂ ਦੇ ਦੱਸਣ ਅਨੁਸਾਰ।
ਠੀਕ ਹੈ ਜੀ।
ਹਵਾਨਾ ਵੀ ਦਿਖਾ ਦਿਓ ਜੀ।
ਠੀਕ ਹੈ ਜੀ, ਢਿੱਲਾ ਢੁੱਲਾ ਦੇਖ ਸਕਦੇ ਹੋ ਭਰਾ।
ਹਾਂ ਜੀ, ਵਧੀਆ ਹਵਾਨਾ ਤਿਆਰ ਕਰ।
ਠੀਕ ਆ ਬਾਈ ਜੀ, ਦੁੱਧ ਤਾਂ ਨਹੀਂ ਇਹਦਾ ਜੀ?
ਨਹੀਂ, ਕੋਈ ਦੁੱਧ ਨਹੀਂ ਹੈਗਾ ਜੀ।
ਠੀਕ ਹੈ।
ਜਮਾ ਸਹੀ ਹੈ।
ਠੀਕ ਹੈ, ਚਾਰੇ ਥਣ ਇੱਕੋ
ਆਹ ਦੇਖੋ ਜੀ, ਵਧੀਆ ਥਣ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਾਂਜੀ ਬਾਈ, ਰੇਟ ਦੱਸ ਦਿਓ ਜੀ ਇਹਦਾ ਪਹਿਲੀ।
ਇਹਦਾ ਰੇਟ ਕਰਦੇ ਆ 53,000 ਰੁਪਏ ਜੀ।
ਠੀਕ ਹੈ ਜੀ।
ਹਾਂਜੀ।
53,000। ਲੋ ਭਰਾ, ਬਾਈ ਨੇ ਰੇਟ 53,000 ਮੰਗਿਆ। ਠੀਕ ਹੈ ਜੀ, 5-7 ਦਿਨ ਬਾਕੀ ਹੈ। ਤੋਰ ਕੇ ਦਿਖਾ ਦਿਓ ਜੀ। ਫੇਸ ਬਿਊਟੀ, ਕੱਦ ਕੁਆਠ, ਪਲੀ ਪਲੋਸੀ ਬੱਸੀ ਆ, ਸੋਹਣੀ ਹੈ ਜੀ। ਠੀਕ ਹੈ ਜੀ। ਥਣ ਹਾਂਜੀ।
ਸੂਆ ਪਹਿਲਾ ਹੀ। ਪਹਿਲੇ ਸੂਏ ਸੂਣ ਵਾਲੀ ਹੈ ਜੀ।
ਪਹਿਲੇ ਸੂਏ ਸੂਣਾ। ਠੀਕ ਹੈ ਜੀ। ਬਾਈ ਜੀ ਨੇ ਰੇਟ ਵੀ ਆਪਾਂ ਨੂੰ ਬਿਲਕੁਲ ਜਾਇਜ਼ ਦੱਸਿਆ, ਦੇਣ ਲੈਣ ਵਾਲੇ, ਕੋਈ ਬਾਹਲਾ ਰੇਟ ਨਹੀਂ ਕੀਤਾ। ਠੀਕ ਹੈ ਜੀ, ਬੰਨ੍ਹ ਦਿਓ। ਫੇਸ ਕੁਆਲਿਟੀ, ਬਿਊਟੀ ਦੇਖ ਸਕਦੇ ਹੋ, ਤੋਰਾ ਤਾਰਾ ਕਰਮਾਂ ਵਾਲੀ ਤਾਂ ਕੰਨ ਕੁੰਨ ਛੋਟੇ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਵਾਲੀਆਂ। ਠੀਕ ਹੈ ਜੀ।
ਬਰਨਾਲੇ ਦੇ ਨਜ਼ਦੀਕ ਜ਼ਿਲ੍ਹਾ ਸੰਗਰੂਰ ਪੈ ਜਾਂਦਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋ ਤੇ ਸ਼ੇਅਰ ਕਰਿਆ ਕਰੋ। ਠੀਕ ਆ ਭਰਾ। ਹਾਂਜੀ ਬਾਈ ਜੀ, ਤੀਜੀ ਠੀਕ ਹੈ ਜੀ, ਫੁੱਲ ਆ।
ਇਹ ਵੀ ਠੰਡੀ ਸੀਲ ਪੂਰੀ ਫੁੱਲ ਆ ਜੀ। ਕੋਈ ਗਰਮ ਨਹੀਂ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਤੀਜੀ ਦਾ ਜਾਣਕਾਰੀ ਦਿਓ ਜੀ।
ਇਹ ਦੂਜਾ ਸੂਆ ਸੂਣ ਵਾਲੀ ਹੈ ਜੀ।
ਹਾਂਜੀ।
ਇਹਨੇ ਪਹਿਲਣ ਨੇ 17 18 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਹਜੇ 5-7 ਦਿਨ ਕੱਢਦੀ ਹੈ।
ਠੀਕ ਹੈ ਜੀ, ਲਿਓ ਜੀ। ਇਹਦਾ ਰੇਟ ਵੀ ਦੱਸ ਦਿਓ ਜੀ ਪਹਿਲਾਂ।
ਇਹਦਾ ਰੇਟ 58,000 ਰੁਪਈਆ ਜੀ।
ਠੀਕ ਹੈ, 58,000।
ਮਾਣ ਤਾਣ ਬਾਕੀ ਕਰ ਦਾਂਗੇ ਜੀ।
ਠੀਕ ਹੈ ਜੀ। ਲੋ ਭਰਾ, 58,000 ਰੁਪਿਆ ਰੇਟ ਦੱਸਿਆ ਬਾਈ ਨੇ ਤੇ ਦੂਜੇ ਸੂਏ ਆ। ਠੀਕ ਹੈ ਜੀ। ਪਿਛਲੇ ਸਾਲ ਸੋਹਣਾ ਦੁੱਧ ਕੱਢਿਆ ਬਾਈ ਕਹਿੰਦਾ। ਠੀਕ ਹੈ ਜੀ। ਕਰਮਾਂ ਵਾਲੀ ਨੇ। ਫੇਸ ਬਿਊਟੀ ਦੇਖ ਸਕਦੇ ਹੋ, ਲੇਵਾ ਲੂਵਾ ਦੇਖ ਸਕਦੇ ਹੋ ਤੁਸੀਂ। ਹਲੇ ਤਾਂ ਢਿੱਲਾਂ ਢੁੱਲਾਂ ਕਾਫੀ ਪਈਆਂ ਤੇ ਦਿਨ ਵੀ ਹਲੇ ਪਏ ਆ। ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ।
ਲਓ ਜੀ।
ਲੇਵਾ ਲੂਵਾ ਤੁਸੀਂ ਦੇਖ ਸਕਦੇ ਆ। ਥਣ ਥੁਣ ਵੀਰੇ ਓਕੇ ਜਮਾ?
ਹਾਂਜੀ, ਥਣ ਥੁਣਾ ਵੀ ਸਾਫ ਹੈ ਜੀ, ਸਾਰੇ ਪੱਖ ਤੋਂ ਗਾਂ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ ਦੇਖ ਸਕਦੇ ਹੋ, ਫੇਸ ਕੁਆਲਿਟੀ ਬਿਊਟੀ ਸੋਹਣੀ ਆ, ਵੈੜ ਸੁਨੱਖੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਠੰਡੀ ਸੀਲ ਤਾਂ ਪੂਰੀ ਫੁੱਲ ਹੈ, ਬਾਕੀ ਤੁਹਾਨੂੰ ਦਿਖਾ ਵੀ ਦਿੰਦੇ ਹਾਂ।
ਲਓ ਜੀ।
ਲਓ ਜੀ।
ਬਾਕੀ ਗਾਂ ਠੰਡੀ ਸੀਲ ਆ ਪੂਰੀ ਫੁੱਲ ਜੀ।
ਠੀਕ ਹੈ ਜੀ।
ਕੋਈ ਲੱਤ ਸੜ ਵਾਲੀ ਨਹੀਂ।
ਠੀਕ ਹੈ ਜੀ।
ਜਿਵੇਂ ਮਰਜ਼ੀ ਚਵਾਈ ਕਰੀ ਚੱਲੋ ਬੈਠੇ ਹੀ।
ਲਓ ਜੀ, ਲਓ।
ਹਾਂਜੀ।
ਕਿਆ ਬਾਤ ਹੈ।
ਤੇ ਗੱਬਣ ਦੀਆਂ ਧਾਰਾਂ ਕਹੋ, ਗੱਬਣ ਦੀਆਂ ਧਾਰਾਂ ਵੀ ਮਾਰ ਦਿੰਦਾ।
ਲਓ ਜੀ, ਗੱਬਣ ਦੀਆਂ ਧਾਰਾਂ ਬਾਈ ਮਾਰ। ਠੀਕ ਹੈ ਜੀ, ਠੀਕ ਹੈ।
ਹਾਂ ਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਹਾਂ।
ਠੀਕ ਹੈ ਜੀ।
ਇਹ ਠੰਡੀ ਸੀਲ ਆ ਜੀ।
ਠੀਕ ਹੈ ਜੀ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ।
ਹਾਂਜੀ।
ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.